ਬਿਆਸ ਨਾਲ ਜੁੜੀ ਹੋਈ ਸੰਗਤ ਨੇ ਸੋਚਿਆ ਵੀ ਨਹੀਂ ਹੋਣਾ ਕਿ ਸੋਮਵਾਰ ਵਾਲੇ ਦਿਨ ਕੋਈ ਵੱਡਾ ਫੈਸਲਾ ਡੇਰੇ ਵੱਲੋਂ ਲਿਆ ਜਾਏਗਾ। ਖਾਸ ਕਰਕੇ ਜੇਕਰ ਗੱਲ ਕਰੀਏ ਡੇਰਾ ਮੁਖੀ ਦੀ, ਤਾਂ ਡੇਰਾ ਮੁਖੀ ਨੂੰ ਲੈ ਕੇ ਅੱਜ ਵੱਡਾ ਫੈਸਲਾ ਡੇਰੇ ਵੱਲੋਂ ਲੈ ਲਿਆ ਗਿਆ। ਇਸ ਤੇ ਗੱਲਬਾਤ ਕਰਾਂਗੇ ਕਿ ਹੁਣ ਡੇਰਾ ਮੁਖੀ ਕੌਣ ਹੋਣਗੇ ਅਤੇ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਜਿਹੜੀ ਆ ਗੁਰਗੱਦੀ ਛੱਡ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਨਵਾਂ ਚੁਣ ਲਿਆ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹ ਹੁਣ ਸਾਰੇ ਕੰਮਕਾਰਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਮੁਖੀ ਨੇ ਜਦੋਂ ਆਪਣਾ ਸਭ ਕੁਝ ਐਲਾਨ ਕੀਤਾ ਤਾਂ ਇਸ ਦੇ ਨਾਲ ਹੀ ਡੇਰੇ ਦੇ ਸੈਕਟਰੀ ਦਵਿੰਦਰ ਸਿੱਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਇੱਕ ਅਧਿਆਤਮਿਕ ਸੰਸਥਾ ਹੈ ਜੋ ਕਿ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਸੋਮਵਾਰ ਨੂੰ ਇਸ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਘੋਸ਼ਣਾ ਕੀਤੀ ਕਿ ਇਸ ਡੇਰੇ ਦੇ ਮੁਖੀ ਹੁਣ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਹੋਣਗੇ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਸਿਪਲਾ ਕੰਪਨੀ ਨਾਲ ਜੁੜੇ ਹੋਏ ਨੇ ਅਤੇ ਕੈਮੀਕਲ ਇੰਜੀਨੀਅਰਿੰਗ ਵਿੱਚ ਡਾਕਟਰੇਟ ਨੇ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਡੀ ਅਤੇ Indian Institute of Technology Delhi ਤੋਂ ਬੀਟੈਕ ਅਤੇ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਹੈ। ਦੋ ਸਤੰਬਰ ਤੋਂ ਜਸਦੀਪ ਸਿੰਘ ਗਿੱਲ ਰਸਮੀ ਤੌਰ ਤੇ ਗੱਦੀ ਸੰਭਾਲ ਲੈਣਗੇ। ਇਸ ਦੇ ਲਈ ਵੱਡਾ ਪ੍ਰੋਗਰਾਮ ਬਿਆਸ ਡੇਰੇ ਵੱਲ ਵਿੱਚ ਕਰਵਾਇਆ ਜਾਏਗਾ। ਜਸਦੀਪ ਸਿੰਘ ਗਿੱਲ ਸਿਪਲਾ ਲਿਮਟਿਡ ਕੰਪਨੀ ਦੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਈ ਦੋ ਹਜ਼ਾਰ ਚੌਵੀ ਤੱਕ ਇਸ ਅਹੁਦੇ ਤੇ ਆਪਣੀ ਸੇਵਾ ਨਿਭਾਈ ਹੈ ਅਤੇ ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਇਸ ਅਹੁਦੇ ਤੋਂ ਆਪਣਾ ਅਸਤੀਫਾ ਵੀ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਸ ਜੂਨ ਉੱਨੀ ਸੌ ਨੱਬੇ ਨੂੰ ਹਜੂਰ ਮਹਾਰਾਜ ਚਰਨ ਸਿੰਘ ਜੀ ਦੇ ਅਕਾਲ ਚਲਾਣਾ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਣੇ ਸਨ। ਉਹਨਾਂ ਨੇ ਲੰਬਾ ਸਮਾਂ ਡੇਰਾ ਬਿਆਸ ਮੁਖੀ ਵਜੋਂ ਸੇਵਾ ਕੀਤੀ, ਪਰ ਬੀਤੇ ਕੁਝ ਸਾਲਾਂ ਤੋਂ ਉਹ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ ਅਤੇ ਦਿਲ ਦੀ ਬਿਮਾਰੀ ਦੇ ਵੀ ਮਰੀਜ਼ ਦੱਸੇ ਜਾ ਰਹੇ ਨੇ, ਜਿਸ ਕਰਕੇ ਹੁਣ ਵੱਡਾ ਫੈਸਲਾ ਲਿਆ ਗਿਆ ਕਿ ਬਿਆਸ ਡੇਰਾ ਦਾ ਮੁਖੀ ਜਸਦੀਪ ਸਿੰਘ ਗਿੱਲ ਨੂੰ ਲਗਾ ਦਿੱਤਾ ਗਿਆ ਹੈ। ਜਸਦੀਪ ਸਿੰਘ ਭਲਕੇ ਦੋ ਸਤੰਬਰ ਨੂੰ ਬਿਆਸ ਡੇਰੇ ਦੀ ਗੱਦੀ ਸੰਭਾਲਣਗੇ, ਜਿਸ ਦੇ ਲਈ ਵੱਡਾ ਪ੍ਰੋਗਰਾਮ ਤੇ ਸਤਸੰਗ ਕਰਵਾਇਆ ਜਾਏਗਾ। ਡੇਰੇ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਜੇਕਰ ਦੇਖਿਆ ਜਾਵੇ ਕਿ ਡੇਰਾ ਉਸ ਸਮੇਂ ਜ਼ਰੂਰ ਚਰਚਾ ਦਾ ਵਿਸ਼ਾ ਬਣਦਾ ਰਿਹਾ ਜਦੋਂ ਲੋਕ ਸਭਾ ਚੋਣਾਂ ਸੀ, ਕਿਉਂਕਿ ਲੋਕ ਸਭਾ ਚੋਣਾਂ ਦਰਮਿਆਨ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਸਨ, ਜ਼ਿਆਦਾਤਰ ਉਹ ਡੇਰੇ ਬਿਆਸ ਵਿੱਚ ਹਾਜ਼ਰੀ ਲਵਾ ਕੇ ਆਏ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਡੇਰੇ ਦੇ ਕਈ ਵਾਰ ਚੱਕਰ ਲਗਾ ਚੁੱਕੇ ਨੇ ਤੇ ਉੱਥੇ ਹੀ ਜੇਕਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਡੇਰਾ ਬਿਆਸ ਵਿੱਚ ਹਾਜ਼ਰੀ ਲਵਾਈ ਸੀ ਅਤੇ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ, ਉਹ ਵੀ ਇਸ ਡੇਰੇ ਵਿੱਚ ਹਾਜ਼ਰੀ ਲਵਾ ਕੇ ਗਏ ਸਨ। ਤੇ ਇਸ ਇਸ ਡੇਰੇ ਦਾ ਪ੍ਰਭਾਵ ਹੈ ਜਿਹੜਾ ਉਹ ਹਿਮਾਚਲ ਪ੍ਰਦੇਸ਼ ਵਿੱਚ ਵੱਡੇ ਪੱਧਰ ਤੇ ਦੇਖਿਆ ਜਾਂਦਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੀ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਜਿਹੜੀ ਸੰਗਤ ਹੈ ਉਹ ਡੇਰੇ ਨਾਲ ਜੁੜੀ ਹੋਈ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਉੱਤਰ ਪ੍ਰਦੇਸ਼, ਦਿੱਲੀ ਜਾਂ ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਬਾਕੀ ਸਟੇਟਾਂ ਵਿੱਚ ਵੀ ਬਿਆਸ ਡੇਰੇ ਦੇ ਜਿਹੜੇ ਸਤਸੰਗ ਘਰ ਬਣੇ ਹੋਏ ਨੇ ਤੇ ਉੱਥੋਂ ਵੀ ਸੰਗਤ ਹੈ ਜਿਹੜੀ ਵੱਡੇ ਪੱਧਰ ਤੇ ਸਤਸੰਗ ਬਿਆਸ ਸੁਣਨ ਜ਼ਰੂਰ ਪਹੁੰਚਦੀ ਹੈ। ਖਾਸ ਕਰਕੇ ਜਦੋਂ ਡੇਰਾ ਮੁਖੀ ਸੰਗਤ ਨੂੰ ਸੰਬੋਧਨ ਕਰਦੇ ਨੇ ਤਾਂ ਉਸ ਸਮੇਂ ਹਰ ਇੱਕ ਸੂਬੇ ਤੋਂ ਸੰਗਤ ਹੈ ਜਿਹੜੀ ਉਹ ਬਿਆਸ ਡੇਰਾ ਪਹੁੰਚਦੀ ਹੈ ਤੇ ਇਸ ਦੇ ਸੰਬੰਧੀ ਵੱਖ-ਵੱਖ ਜਿਹੜੇ ਆ ਪ੍ਰੋਗਰਾਮ ਵੀ ਕਰਵਾਏ ਜਾਂਦੇ ਆ ਅਤੇ ਵੱਖ-ਵੱਖ ਜਿਹੜੇ ਸ਼ਡਿਊਲ ਹੈ ਉਹ ਡੇਰੇ ਵੱਲੋਂ ਸੰਗਤ ਦਾ ਜਾਰੀ ਕੀਤਾ ਜਾਂਦਾ ਤੇ ਉਸ ਦੇ ਤਹਿਤ ਸੰਗਤ ਜਿਹੜੀ ਹਾਜ਼ਰੀ ਦੇ ਲਈ ਡੇਰਾ ਬਿਆਸ ਪਹੁੰਚਦੀ ਹੈ। ਤਾਂ ਡੇਰਾ ਬਿਆਸ ਦਾ ਅੱਜ ਜਿਹੜਾ ਨਵਾਂ ਮੁਖੀ ਆ ਉਹ ਚੁਣ ਲਿਆ ਗਿਆ ਤੇ ਵੱਡਾ ਫੈਸਲਾ ਲਿਆ ਗਿਆ ਤੇ ਕਿਤੇ ਨਾ ਕਿਤੇ ਇਸ ਫੈਸਲੇ ਨੂੰ ਲੈ ਕੇ ਸੰਗਤ ਜ਼ਰੂਰ ਇੱਕ ਵਾਰ ਹੈਰਾਨ ਹੋਈ ਹੈ। ਹਾਲਾਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਡੇਰਾ ਮੁਖੀ ਬਦਲੇ ਗਏ ਨੇ। ਤਾਂ ਗੁਰਿੰਦਰ ਸਿੰਘ ਢਿੱਲੋਂ ਵੀ ਪਹਿਲਾਂ ਜਿਹੜੇ ਆ ਡੇਰਾ ਮੁਖੀ ਬਣਾਏ ਗਏ ਸੀ ਉੱਨੀ ਸੌ ਨੱਬੇ ਦਰਮਿਆਨ, ਤਾਂ ਉਸ ਤੋਂ ਬਾਅਦ ਹੁਣ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਚੁਣਿਆ ਗਿਆ। ਇਸ ਦੇ ਚੱਲਦਿਆਂ ਸੰਗਤ 'ਚ ਹੁਣ ਵੱਡਾ ਉਤਸ਼ਾਹ ਵੀ ਹੈ, ਕਿਉਂਕਿ ਭਲਕੇ ਵੱਡਾ ਪ੍ਰੋਗਰਾਮ ਜਿਹੜਾ ਉਹ ਡੇਰਾ ਬਿਆਸ 'ਚ ਹੋਣ ਜਾ ਰਿਹਾ ਤੇ ਉਧਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਤਾਂ ਭਲਕੇ ਗੱਦੀ ਜਿਹੜੀ ਆ ਉਹ ਜਸਦੀਪ ਸਿੰਘ ਗਿੱਲ ਨੂੰ ਸੌਂਪੀ ਜਾਏਗੀ ਤੇ ਡੇਰਾ ਬਿਆਸ ਦੇ ਉੱਤਰਾਧਿਕਾਰੀ ਜਿਹੜੇ ਆ ਜਸਦੀਪ ਸਿੰਘ ਗਿੱਲ ਲਗਾਏ ਜਾਣਗੇ। ਡੇਰਾ ਬਿਆਸ ਨਾਲ ਜੁੜੀ ਹੋਈ ਸੰਗਤ ਨੇ ਸੋਚਿਆ ਵੀ ਨਹੀਂ ਹੋਣਾ ਕਿ ਸੋਮਵਾਰ ਵਾਲੇ ਦਿਨ ਕੋਈ ਵੱਡਾ ਫੈਸਲਾ ਡੇਰੇ ਵੱਲੋਂ ਲਿਆ ਜਾਏਗਾ। ਖਾਸ ਕਰਕੇ ਜੇਕਰ ਗੱਲ ਕਰੀਏ ਡੇਰਾ ਮੁਖੀ ਦੀ ਤਾਂ ਡੇਰਾ ਮੁਖੀ ਨੂੰ ਲੈ ਕੇ ਅੱਜ ਵੱਡਾ ਫੈਸਲਾ ਡੇਰੇ ਵੱਲੋਂ ਲੈ ਲਿਆ ਗਿਆ। ਇਸ ਤੇ ਗੱਲਬਾਤ ਕਰਾਂਗੇ ਕਿ ਹੁਣ ਡੇਰਾ ਮੁਖੀ ਕੌਣ ਹੋਣਗੇ ਅਤੇ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਜਿਹੜੀ ਆ ਗੁਰਗੱਦੀ ਛੱਡ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਨਵਾਂ ਚੁਣ ਲਿਆ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹ ਹੁਣ ਸਾਰੇ ਕੰਮਕਾਰਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਮੁਖੀ ਨੇ ਜਦੋਂ ਆਪਣਾ ਸਭ ਕੁਝ ਐਲਾਨ ਕੀਤਾ ਤਾਂ ਇਸ ਦੇ ਨਾਲ ਹੀ ਡੇਰੇ ਦੇ ਸੈਕਟਰੀ ਦਵਿੰਦਰ ਸਿੱਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਇੱਕ ਅਧਿਆਤਮਿਕ ਸੰਸਥਾ ਹੈ ਜੋ ਕਿ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਸੋਮਵਾਰ ਨੂੰ ਇਸ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਘੋਸ਼ਣਾ ਕੀਤੀ ਕਿ ਇਸ ਡੇਰੇ ਦੇ ਮੁਖੀ ਹੁਣ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਹੋਣਗੇ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਸਿਪਲਾ ਕੰਪਨੀ ਨਾਲ ਜੁੜੇ ਹੋਏ ਨੇ ਅਤੇ ਕੈਮੀਕਲ ਇੰਜੀਨੀਅਰਿੰਗ ਵਿੱਚ ਡਾਕਟਰੇਟ ਨੇ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਅਤੇ Indian Institute of Technology Delhi ਤੋਂ ਬੀਟੈਕ ਅਤੇ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਹੈ। ਦੋ ਸਤੰਬਰ ਤੋਂ ਜਸਦੀਪ ਸਿੰਘ ਗਿੱਲ ਰਸਮੀ ਤੌਰ ਤੇ ਗੱਦੀ ਸੰਭਾਲ ਲੈਣਗੇ। ਇਸ ਦੇ ਲਈ ਵੱਡਾ ਪ੍ਰੋਗਰਾਮ ਬਿਆਸ ਡੇਰੇ ਵੱਲ ਵਿੱਚ ਕਰਵਾਇਆ ਜਾਏਗਾ।
ਜਸਦੀਪ ਸਿੰਘ ਗਿੱਲ ਸਿਪਲਾ ਲਿਮਟਿਡ ਕੰਪਨੀ ਦੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਈ ਵੀਹ ਸੌ ਚੌਵੀ ਤੱਕ ਇਸ ਅਹੁਦੇ ਤੇ ਆਪਣੀ ਸੇਵਾ ਨਿਭਾਈ ਹੈ ਅਤੇ ਇਕੱਤੀ ਮਈ ਵੀਹ ਸੌ ਚੌਵੀ ਨੂੰ ਉਹਨਾਂ ਨੇ ਇਸ ਅਹੁਦੇ ਤੋਂ ਆਪਣਾ ਅਸਤੀਫਾ ਵੀ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਸ ਜੂਨ ਉੱਨੀ ਸੌ ਨੱਬੇ ਨੂੰ ਹਜੂਰ ਮਹਾਰਾਜ ਚਰਨ ਸਿੰਘ ਜੀ ਦੇ ਅਕਾਲ ਚਲਾਣਾ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਣੇ ਸਨ। ਉਹਨਾਂ ਨੇ ਲੰਬਾ ਸਮਾਂ ਡੇਰਾ ਬਿਆਸ ਮੁਖੀ ਵਜੋਂ ਸੇਵਾ ਕੀਤੀ, ਪਰ ਬੀਤੇ ਕੁਝ ਸਾਲਾਂ ਤੋਂ ਉਹ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ ਅਤੇ ਦਿਲ ਦੀ ਬਿਮਾਰੀ ਦੇ ਵੀ ਮਰੀਜ਼ ਦੱਸੇ ਜਾ ਰਹੇ ਨੇ, ਜਿਸ ਕਰਕੇ ਹੁਣ ਵੱਡਾ ਫੈਸਲਾ ਲਿਆ ਗਿਆ ਕਿ ਬਿਆਸ ਡੇਰਾ ਦਾ ਮੁਖੀ ਜਸਦੀਪ ਸਿੰਘ ਗਿੱਲ ਨੂੰ ਲਗਾ ਦਿੱਤਾ ਗਿਆ ਹੈ। ਜਸਦੀਪ ਸਿੰਘ ਭਲਕੇ ਦੋ ਸਤੰਬਰ ਨੂੰ ਬਿਆਸ ਡੇਰੇ ਦੀ ਗੱਦੀ ਸੰਭਾਲਣਗੇ, ਜਿਸ ਦੇ ਲਈ ਵੱਡਾ ਪ੍ਰੋਗਰਾਮ ਤੇ ਸਤਸੰਗ ਕਰਵਾਇਆ ਜਾਏਗਾ। ਡੇਰੇ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਜੇਕਰ ਦੇਖਿਆ ਜਾਵੇ ਕਿ ਡੇਰਾ ਉਸ ਸਮੇਂ ਜ਼ਰੂਰ ਚਰਚਾ ਦਾ ਵਿਸ਼ਾ ਬਣਦਾ ਰਿਹਾ ਜਦੋਂ ਲੋਕ ਸਭਾ ਚੋਣਾਂ ਸੀ, ਕਿਉਂਕਿ ਲੋਕ ਸਭਾ ਚੋਣਾਂ ਦਰਮਿਆਨ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਸਨ, ਜ਼ਿਆਦਾਤਰ ਉਹ ਡੇਰੇ ਬਿਆਸ ਵਿੱਚ ਹਾਜ਼ਰੀ ਲਵਾ ਕੇ ਆਏ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਡੇਰੇ ਦੇ ਕਈ ਵਾਰ ਚੱਕਰ ਲਗਾ ਚੁੱਕੇ ਨੇ ਤੇ ਉੱਥੇ ਹੀ ਜੇਕਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਡੇਰਾ ਬਿਆਸ ਵਿੱਚ ਹਾਜ਼ਰੀ ਲਵਾਈ ਸੀ ਅਤੇ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ, ਉਹ ਵੀ ਇਸ ਡੇਰੇ ਵਿੱਚ ਹਾਜ਼ਰੀ ਲਵਾ ਕੇ ਗਏ ਸਨ। ਤੇ ਇਸ ਇਸ ਡੇਰੇ ਦਾ ਪ੍ਰਭਾਵ ਹੈ ਜਿਹੜਾ ਉਹ ਹਿਮਾਚਲ ਪ੍ਰਦੇਸ਼ ਵਿੱਚ ਵੱਡੇ ਪੱਧਰ ਤੇ ਦੇਖਿਆ ਜਾਂਦਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੀ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਜਿਹੜੀ ਸੰਗਤ ਹੈ ਉਹ ਡੇਰੇ ਨਾਲ ਜੁੜੀ ਹੋਈ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਉੱਤਰ ਪ੍ਰਦੇਸ਼, ਦਿੱਲੀ ਜਾਂ ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਬਾਕੀ ਸਟੇਟਾਂ ਵਿੱਚ ਵੀ ਬਿਆਸ ਡੇਰੇ ਦੇ ਜਿਹੜੇ ਸਤਸੰਗ ਘਰ ਬਣੇ ਹੋਏ ਨੇ ਤੇ ਉੱਥੋਂ ਵੀ ਸੰਗਤ ਹੈ ਜਿਹੜੀ ਵੱਡੇ ਪੱਧਰ ਤੇ ਸਤਸੰਗ ਬਿਆਸ ਸੁਣਨ ਜ਼ਰੂਰ ਪਹੁੰਚਦੀ ਹੈ। ਖਾਸ ਕਰਕੇ ਜਦੋਂ ਡੇਰਾ ਮੁਖੀ ਸੰਗਤ ਨੂੰ ਸੰਬੋਧਨ ਕਰਦੇ ਨੇ ਤਾਂ ਉਸ ਸਮੇਂ ਹਰ ਇੱਕ ਸੂਬੇ ਤੋਂ ਸੰਗਤ ਹੈ ਜਿਹੜੀ ਉਹ ਬਿਆਸ ਡੇਰਾ ਪਹੁੰਚਦੀ ਹੈ ਤੇ ਇਸ ਦੇ ਸੰਬੰਧੀ ਵੱਖ-ਵੱਖ ਜਿਹੜੇ ਆ ਪ੍ਰੋਗਰਾਮ ਵੀ ਕਰਵਾਏ ਜਾਂਦੇ ਆ ਅਤੇ ਵੱਖ-ਵੱਖ ਜਿਹੜੇ ਸ਼ਡਿਊਲ ਹੈ ਉਹ ਡੇਰੇ ਵੱਲੋਂ ਸੰਗਤ ਦਾ ਜਾਰੀ ਕੀਤਾ ਜਾਂਦਾ ਤੇ ਉਸ ਦੇ ਤਹਿਤ ਸੰਗਤ ਜਿਹੜੀ ਹਾਜ਼ਰੀ ਦੇ ਲਈ ਡੇਰਾ ਬਿਆਸ ਪਹੁੰਚਦੀ ਹੈ। ਤਾਂ ਡੇਰਾ ਬਿਆਸ ਦਾ ਅੱਜ ਜਿਹੜਾ ਨਵਾਂ ਮੁਖੀ ਆ ਉਹ ਚੁਣ ਲਿਆ ਗਿਆ ਤੇ ਵੱਡਾ ਫੈਸਲਾ ਲਿਆ ਗਿਆ ਤੇ ਕਿਤੇ ਨਾ ਕਿਤੇ ਇਸ ਫੈਸਲੇ ਨੂੰ ਲੈ ਕੇ ਸੰਗਤ ਜ਼ਰੂਰ ਇੱਕ ਵਾਰ ਹੈਰਾਨ ਹੋਈ ਹੈ। ਹਾਲਾਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਡੇਰਾ ਮੁਖੀ ਬਦਲੇ ਗਏ ਨੇ। ਤਾਂ ਗੁਰਿੰਦਰ ਸਿੰਘ ਢਿੱਲੋਂ ਵੀ ਪਹਿਲਾਂ ਜਿਹੜੇ ਆ ਡੇਰਾ ਮੁਖੀ ਬਣਾਏ ਗਏ ਸੀ ਉੱਨੀ ਸੌ ਨੱਬੇ ਦਰਮਿਆਨ, ਤਾਂ ਉਸ ਤੋਂ ਬਾਅਦ ਹੁਣ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜੇਕਰ ਦੇਖੀ ਜਾਵੇ ਤਾਂ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਚੁਣਿਆ ਗਿਆ। ਇਸ ਦੇ ਚੱਲਦਿਆਂ ਸੰਗਤ 'ਚ ਹੁਣ ਵੱਡਾ ਉਤਸ਼ਾਹ ਵੀ ਹੈ, ਕਿਉਂਕਿ ਭਲਕੇ ਵੱਡਾ ਪ੍ਰੋਗਰਾਮ ਜਿਹੜਾ ਉਹ ਡੇਰਾ ਬਿਆਸ 'ਚ ਹੋਣ ਜਾ ਰਿਹਾ ਤੇ ਉਧਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਤਾਂ ਭਲਕੇ ਗੱਦੀ ਜਿਹੜੀ ਆ ਉਹ ਜਸਦੀਪ ਸਿੰਘ ਗਿੱਲ ਨੂੰ ਸੌਂਪੀ ਜਾਏਗੀ ਤੇ ਡੇਰਾ ਬਿਆਸ ਦੇ ਉੱਤਰਾਧਿਕਾਰੀ ਜਿਹੜੇ ਆ ਜਸਦੀਪ ਸਿੰਘ ਗਿੱਲ ਲਗਾਏ ਜਾਣਗੇ। ਡੇਰਾ ਬਿਆਸ ਨਾਲ ਜੁੜੀ ਹੋਈ ਸੰਗਤ ਨੇ ਸੋਚਿਆ ਵੀ ਨਹੀਂ ਹੋਣਾ ਕਿ ਸੋਮਵਾਰ ਵਾਲੇ ਦਿਨ ਕੋਈ ਵੱਡਾ ਫੈਸਲਾ ਡੇਰੇ ਵੱਲੋਂ ਲਿਆ ਜਾਏਗਾ। ਖਾਸ ਕਰਕੇ ਜੇਕਰ ਗੱਲ ਕਰੀਏ ਡੇਰਾ ਮੁਖੀ ਦੀ, ਤਾਂ ਡੇਰਾ ਮੁਖੀ ਨੂੰ ਲੈ ਕੇ ਅੱਜ ਵੱਡਾ ਫੈਸਲਾ ਡੇਰੇ ਵੱਲੋਂ ਲੈ ਲਿਆ ਗਿਆ। ਇਸ ਤੇ ਗੱਲਬਾਤ ਕਰਾਂਗੇ ਕਿ ਹੁਣ ਡੇਰਾ ਮੁਖੀ ਕੌਣ ਹੋਣਗੇ ਅਤੇ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਜਿਹੜੀ ਆ ਗੁਰਗੱਦੀ ਛੱਡ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਨਵਾਂ ਚੁਣ ਲਿਆ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹ ਹੁਣ ਸਾਰੇ ਕੰਮਕਾਰਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਮੁਖੀ ਨੇ ਜਦੋਂ ਆਪਣਾ ਸਭ ਕੁਝ ਐਲਾਨ ਕੀਤਾ ਤਾਂ ਇਸ ਦੇ ਨਾਲ ਹੀ ਡੇਰੇ ਦੇ ਸੈਕਟਰੀ ਦਵਿੰਦਰ ਸਿੱਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਇੱਕ ਅਧਿਆਤਮਿਕ ਸੰਸਥਾ ਹੈ ਜੋ ਕਿ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਸੋਮਵਾਰ ਨੂੰ ਇਸ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਘੋਸ਼ਣਾ ਕੀਤੀ ਕਿ ਇਸ ਡੇਰੇ ਦੇ ਮੁਖੀ ਹੁਣ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਹੋਣਗੇ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਸਿਪਲਾ ਕੰਪਨੀ ਨਾਲ ਜੁੜੇ ਹੋਏ ਨੇ ਅਤੇ ਕੈਮੀਕਲ ਇੰਜੀਨੀਅਰਿੰਗ ਵਿੱਚ ਡਾਕਟਰੇਟ ਨੇ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਅਤੇ Indian Institute of Technology Delhi ਤੋਂ ਬੀਟੈਕ ਅਤੇ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਹੈ। ਦੋ ਸਤੰਬਰ ਤੋਂ ਜਸਦੀਪ ਸਿੰਘ ਗਿੱਲ ਰਸਮੀ ਤੌਰ ਤੇ ਗੱਦੀ ਸੰਭਾਲ ਲੈਣਗੇ। ਇਸ ਦੇ ਲਈ ਵੱਡਾ ਪ੍ਰੋਗਰਾਮ ਬਿਆਸ ਡੇਰੇ ਵੱਲ ਵਿੱਚ ਕਰਵਾਇਆ ਜਾਏਗਾ। ਜਸਦੀਪ ਸਿੰਘ ਗਿੱਲ ਸਿਪਲਾ ਲਿਮਟਿਡ ਕੰਪਨੀ ਦੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਈ ਵੀਹ ਸੌ ਚੌਵੀ ਤੱਕ ਇਸ ਅਹੁਦੇ ਤੇ ਆਪਣੀ ਸੇਵਾ ਨਿਭਾਈ ਹੈ ਅਤੇ ਇਕੱਤੀ ਮਈ ਵੀਹ ਸੌ ਚੌਵੀ ਨੂੰ ਉਹਨਾਂ ਨੇ ਇਸ ਅਹੁਦੇ ਤੋਂ ਆਪਣਾ ਅਸਤੀਫਾ ਵੀ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਸ ਜੂਨ ਉੱਨੀ ਸੌ ਨੱਬੇ ਨੂੰ ਹਜ਼ੂਰ ਮਹਾਰਾਜ ਚਰਨ ਸਿੰਘ ਜੀ ਦੇ ਅਕਾਲ ਚਲਾਣਾ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਣੇ ਸਨ। ਉਹਨਾਂ ਨੇ ਲੰਬਾ ਸਮਾਂ ਡੇਰਾ ਬਿਆਸ ਮੁਖੀ ਵਜੋਂ ਸੇਵਾ ਕੀਤੀ, ਪਰ ਬੀਤੇ ਕੁਝ ਸਾਲਾਂ ਤੋਂ ਉਹ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ ਅਤੇ ਦਿਲ ਦੀ ਬਿਮਾਰੀ ਦੇ ਵੀ ਮਰੀਜ਼ ਦੱਸੇ ਜਾ ਰਹੇ ਨੇ, ਜਿਸ ਕਰਕੇ ਹੁਣ ਵੱਡਾ ਫੈਸਲਾ ਲਿਆ ਗਿਆ ਕਿ ਬਿਆਸ ਡੇਰਾ ਦਾ ਮੁਖੀ ਜਸਦੀਪ ਸਿੰਘ ਗਿੱਲ ਨੂੰ ਲਗਾ ਦਿੱਤਾ ਗਿਆ ਹੈ। ਜਸਦੀਪ ਸਿੰਘ ਭਲਕੇ ਦੋ ਸਤੰਬਰ ਨੂੰ ਬਿਆਸ ਡੇਰੇ ਦੀ ਗੱਦੀ ਸੰਭਾਲਣਗੇ, ਜਿਸ ਦੇ ਲਈ ਵੱਡਾ ਪ੍ਰੋਗਰਾਮ ਤੇ ਸਤਸੰਗ ਕਰਵਾਇਆ ਜਾਏਗਾ। ਡੇਰੇ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਜੇਕਰ ਦੇਖਿਆ ਜਾਵੇ ਕਿ ਡੇਰਾ ਉਸ ਸਮੇਂ ਜ਼ਰੂਰ ਚਰਚਾ ਦਾ ਵਿਸ਼ਾ ਬਣਦਾ ਰਿਹਾ ਜਦੋਂ ਲੋਕ ਸਭਾ ਚੋਣਾਂ ਸੀ, ਕਿਉਂਕਿ ਲੋਕ ਸਭਾ ਚੋਣਾਂ ਦਰਮਿਆਨ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਸਨ ਜ਼ਿਆਦਾਤਰ ਉਹ ਡੇਰੇ ਬਿਆਸ ਵਿੱਚ ਹਾਜ਼ਰੀ ਲਵਾ ਕੇ ਆਏ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਡੇਰੇ ਦੇ ਕਈ ਵਾਰ ਚੱਕਰ ਲਗਾ ਚੁੱਕੇ ਨੇ, ਤੇ ਉੱਥੇ ਹੀ ਜੇਕਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਡੇਰਾ ਬਿਆਸ ਵਿੱਚ ਹਾਜ਼ਰੀ ਲਵਾਈ ਸੀ ਅਤੇ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ ਉਹ ਵੀ ਇਸ ਡੇਰੇ ਵਿੱਚ ਹਾਜ਼ਰੀ ਲਵਾ ਕੇ ਗਏ ਸਨ। ਤੇ ਇਸ ਇਸ ਡੇਰੇ ਦਾ ਪ੍ਰਭਾਵ ਹੈ ਜਿਹੜਾ ਉਹ ਹਿਮਾਚਲ ਪ੍ਰਦੇਸ਼ ਵਿੱਚ ਵੱਡੇ ਪੱਧਰ ਤੇ ਦੇਖਿਆ ਜਾਂਦਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੀ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਜਿਹੜੀ ਸੰਗਤ ਹੈ ਉਹ ਡੇਰੇ ਨਾਲ ਜੁੜੀ ਹੋਈ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਉੱਤਰ ਪ੍ਰਦੇਸ਼, ਦਿੱਲੀ ਜਾਂ ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਬਾਕੀ ਸਟੇਟਾਂ ਵਿੱਚ ਵੀ ਬਿਆਸ ਡੇਰੇ ਦੇ ਜਿਹੜੇ ਸਤਸੰਗ ਘਰ ਬਣੇ ਹੋਏ ਨੇ ਤੇ ਉੱਥੋਂ ਵੀ ਸੰਗਤ ਹੈ ਜਿਹੜੀ ਵੱਡੇ ਪੱਧਰ ਤੇ ਸਤਸੰਗ ਬਿਆਸ ਸੁਣਨ ਜ਼ਰੂਰ ਪਹੁੰਚਦੀ ਹੈ। ਖਾਸ ਕਰਕੇ ਜਦੋਂ ਡੇਰਾ ਮੁਖੀ ਸੰਗਤ ਨੂੰ ਸੰਬੋਧਨ ਕਰਦੇ ਨੇ ਤਾਂ ਉਸ ਸਮੇਂ ਹਰ ਇੱਕ ਸੂਬੇ ਤੋਂ ਸੰਗਤ ਹੈ ਜਿਹੜੀ ਉਹ ਬਿਆਸ ਡੇਰਾ ਪਹੁੰਚਦੀ ਹੈ ਤੇ ਇਸ ਦੇ ਸੰਬੰਧੀ ਵੱਖ-ਵੱਖ ਜਿਹੜੇ ਆ ਪ੍ਰੋਗਰਾਮ ਵੀ ਕਰਵਾਏ ਜਾਂਦੇ ਆ ਅਤੇ ਵੱਖ-ਵੱਖ ਜਿਹੜੇ ਸ਼ਡਿਊਲ ਹੈ ਉਹ ਡੇਰੇ ਵੱਲੋਂ ਸੰਗਤ ਦਾ ਜਾਰੀ ਕੀਤਾ ਜਾਂਦਾ ਤੇ ਉਸ ਦੇ ਤਹਿਤ ਸੰਗਤ ਜਿਹੜੀ ਹਾਜ਼ਰੀ ਦੇ ਲਈ ਡੇਰਾ ਬਿਆਸ ਪਹੁੰਚਦੀ ਹੈ। ਤਾਂ ਡੇਰਾ ਬਿਆਸ ਦਾ ਅੱਜ ਜਿਹੜਾ ਨਵਾਂ ਮੁਖੀ ਆ ਉਹ ਚੁਣ ਲਿਆ ਗਿਆ ਤੇ ਵੱਡਾ ਫੈਸਲਾ ਲਿਆ ਗਿਆ ਤੇ ਕਿਤੇ ਨਾ ਕਿਤੇ ਇਸ ਫੈਸਲੇ ਨੂੰ ਲੈ ਕੇ ਸੰਗਤ ਜ਼ਰੂਰ ਇੱਕ ਵਾਰ ਹੈਰਾਨ ਹੋਈ ਹੈ। ਹਾਲਾਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਡੇਰਾ ਮੁਖੀ ਬਦਲੇ ਗਏ ਨੇ। ਤਾਂ ਗੁਰਿੰਦਰ ਸਿੰਘ ਢਿੱਲੋਂ ਵੀ ਪਹਿਲਾਂ ਜਿਹੜੇ ਆ ਡੇਰਾ ਮੁਖੀ ਬਣਾਏ ਗਏ ਸੀ ਉੱਨੀ ਸੌ ਨੱਬੇ ਦਰਮਿਆਨ, ਤਾਂ ਉਸ ਤੋਂ ਬਾਅਦ ਹੁਣ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਚੁਣਿਆ ਗਿਆ। ਇਸ ਦੇ ਚੱਲਦਿਆਂ ਸੰਗਤ 'ਚ ਹੁਣ ਵੱਡਾ ਉਤਸ਼ਾਹ ਵੀ ਹੈ, ਕਿਉਂਕਿ ਭਲਕੇ ਵੱਡਾ ਪ੍ਰੋਗਰਾਮ ਜਿਹੜਾ ਉਹ ਡੇਰਾ ਬਿਆਸ 'ਚ ਹੋਣ ਜਾ ਰਿਹਾ ਤੇ ਉਧਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਤਾਂ ਭਲਕੇ ਗੱਦੀ ਜਿਹੜੀ ਆ ਉਹ ਜਸਦੀਪ ਸਿੰਘ ਗਿੱਲ ਨੂੰ ਸੌਂਪੀ ਜਾਏਗੀ ਤੇ ਡੇਰਾ ਬਿਆਸ ਦੇ ਉੱਤਰਾਧਿਕਾਰੀ ਜਿਹੜੇ ਆ ਜਸਦੀਪ ਸਿੰਘ ਗਿੱਲ ਲਗਾਏ ਜਾਣਗੇ। ਡੇਰਾ ਬਿਆਸ ਨਾਲ ਜੁੜੀ ਹੋਈ ਸੰਗਤ ਨੇ ਸੋਚਿਆ ਵੀ ਨਹੀਂ ਹੋਣਾ ਕਿ ਸੋਮਵਾਰ ਵਾਲੇ ਦਿਨ ਕੋਈ ਵੱਡਾ ਫੈਸਲਾ ਡੇਰੇ ਵੱਲੋਂ ਲਿਆ ਜਾਏਗਾ। ਖਾਸ ਕਰਕੇ ਜੇਕਰ ਗੱਲ ਕਰੀਏ ਡੇਰਾ ਮੁਖੀ ਦੀ ਤਾਂ ਡੇਰਾ ਮੁਖੀ ਨੂੰ ਲੈ ਕੇ ਅੱਜ ਵੱਡਾ ਫੈਸਲਾ ਡੇਰੇ ਵੱਲੋਂ ਲੈ ਲਿਆ ਗਿਆ। ਇਸ ਤੇ ਗੱਲਬਾਤ ਕਰਾਂਗੇ ਕਿ ਹੁਣ ਡੇਰਾ ਮੁਖੀ ਕੌਣ ਹੋਣਗੇ ਅਤੇ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਜਿਹੜੀ ਆ ਗੁਰਗੱਦੀ ਛੱਡ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਨਵਾਂ ਚੁਣ ਲਿਆ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹ ਹੁਣ ਸਾਰੇ ਕੰਮਕਾਰਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਮੁਖੀ ਨੇ ਜਦੋਂ ਆਪਣਾ ਸਭ ਕੁਝ ਐਲਾਨ ਕੀਤਾ ਤਾਂ ਇਸ ਦੇ ਨਾਲ ਹੀ ਡੇਰੇ ਦੇ ਸੈਕਟਰੀ ਦਵਿੰਦਰ ਸਿੱਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਇੱਕ ਅਧਿਆਤਮਿਕ ਸੰਸਥਾ ਹੈ ਜੋ ਕਿ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਸੋਮਵਾਰ ਨੂੰ ਇਸ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਘੋਸ਼ਣਾ ਕੀਤੀ ਕਿ ਇਸ ਡੇਰੇ ਦੇ ਮੁਖੀ ਹੁਣ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਹੋਣਗੇ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਸਿਪਲਾ ਕੰਪਨੀ ਨਾਲ ਜੁੜੇ ਹੋਏ ਨੇ ਅਤੇ ਕੈਮੀਕਲ ਇੰਜੀਨੀਅਰਿੰਗ ਵਿੱਚ ਡਾਕਟਰੇਟ ਨੇ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਅਤੇ Indian Institute of Technology Delhi ਤੋਂ ਬੀਟੈਕ ਅਤੇ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਹੈ। ਦੋ ਸਤੰਬਰ ਤੋਂ ਜਸਦੀਪ ਸਿੰਘ ਗਿੱਲ ਰਸਮੀ ਤੌਰ ਤੇ ਗੱਦੀ ਸੰਭਾਲ ਲੈਣਗੇ। ਇਸ ਦੇ ਲਈ ਵੱਡਾ ਪ੍ਰੋਗਰਾਮ ਬਿਆਸ ਡੇਰੇ ਵੱਲ ਵਿੱਚ ਕਰਵਾਇਆ ਜਾਏਗਾ।
ਜਸਦੀਪ ਸਿੰਘ ਗਿੱਲ ਸਿਪਲਾ ਲਿਮਟਿਡ ਕੰਪਨੀ ਦੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਈ ਵੀਹ ਸੌ ਚੌਵੀ ਤੱਕ ਇਸ ਅਹੁਦੇ ਤੇ ਆਪਣੀ ਸੇਵਾ ਨਿਭਾਈ ਹੈ ਅਤੇ ਇਕੱਤੀ ਮਈ ਵੀਹ ਸੌ ਚੌਵੀ ਨੂੰ ਉਹਨਾਂ ਨੇ ਇਸ ਅਹੁਦੇ ਤੋਂ ਆਪਣਾ ਅਸਤੀਫਾ ਵੀ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਸ ਜੂਨ ਉੱਨੀ ਸੌ ਨੱਬੇ ਨੂੰ ਹਜੂਰ ਮਹਾਰਾਜ ਚਰਨ ਸਿੰਘ ਜੀ ਦੇ ਅਕਾਲ ਚਲਾਣਾ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਣੇ ਸਨ। ਉਹਨਾਂ ਨੇ ਲੰਬਾ ਸਮਾਂ ਡੇਰਾ ਬਿਆਸ ਮੁਖੀ ਵਜੋਂ ਸੇਵਾ ਕੀਤੀ, ਪਰ ਬੀਤੇ ਕੁਝ ਸਾਲਾਂ ਤੋਂ ਉਹ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ ਅਤੇ ਦਿਲ ਦੀ ਬਿਮਾਰੀ ਦੇ ਵੀ ਮਰੀਜ਼ ਦੱਸੇ ਜਾ ਰਹੇ ਨੇ, ਜਿਸ ਕਰਕੇ ਹੁਣ ਵੱਡਾ ਫੈਸਲਾ ਲਿਆ ਗਿਆ ਕਿ ਬਿਆਸ ਡੇਰਾ ਦਾ ਮੁਖੀ ਜਸਦੀਪ ਸਿੰਘ ਗਿੱਲ ਨੂੰ ਲਗਾ ਦਿੱਤਾ ਗਿਆ ਹੈ। ਜਸਦੀਪ ਸਿੰਘ ਭਲਕੇ ਦੋ ਸਤੰਬਰ ਨੂੰ ਬਿਆਸ ਡੇਰੇ ਦੀ ਗੱਦੀ ਸੰਭਾਲਣਗੇ, ਜਿਸ ਦੇ ਲਈ ਵੱਡਾ ਪ੍ਰੋਗਰਾਮ ਤੇ ਸਤਸੰਗ ਕਰਵਾਇਆ ਜਾਏਗਾ। ਡੇਰੇ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਜੇਕਰ ਦੇਖਿਆ ਜਾਵੇ ਕਿ ਡੇਰਾ ਉਸ ਸਮੇਂ ਜ਼ਰੂਰ ਚਰਚਾ ਦਾ ਵਿਸ਼ਾ ਬਣਦਾ ਰਿਹਾ ਜਦੋਂ ਲੋਕ ਸਭਾ ਚੋਣਾਂ ਸੀ, ਕਿਉਂਕਿ ਲੋਕ ਸਭਾ ਚੋਣਾਂ ਦਰਮਿਆਨ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਸਨ, ਜ਼ਿਆਦਾਤਰ ਉਹ ਡੇਰੇ ਬਿਆਸ ਵਿੱਚ ਹਾਜ਼ਰੀ ਲਵਾ ਕੇ ਆਏ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਡੇਰੇ ਦੇ ਕਈ ਵਾਰ ਚੱਕਰ ਲਗਾ ਚੁੱਕੇ ਨੇ ਤੇ ਉੱਥੇ ਹੀ ਜੇਕਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਡੇਰਾ ਬਿਆਸ ਵਿੱਚ ਹਾਜ਼ਰੀ ਲਵਾਈ ਸੀ ਅਤੇ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ, ਉਹ ਵੀ ਇਸ ਡੇਰੇ ਵਿੱਚ ਹਾਜ਼ਰੀ ਲਵਾ ਕੇ ਗਏ ਸਨ। ਤੇ ਇਸ ਇਸ ਡੇਰੇ ਦਾ ਪ੍ਰਭਾਵ ਹੈ ਜਿਹੜਾ ਉਹ ਹਿਮਾਚਲ ਪ੍ਰਦੇਸ਼ ਵਿੱਚ ਵੱਡੇ ਪੱਧਰ ਤੇ ਦੇਖਿਆ ਜਾਂਦਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੀ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਜਿਹੜੀ ਸੰਗਤ ਹੈ ਉਹ ਡੇਰੇ ਨਾਲ ਜੁੜੀ ਹੋਈ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਉੱਤਰ ਪ੍ਰਦੇਸ਼, ਦਿੱਲੀ ਜਾਂ ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਬਾਕੀ ਸਟੇਟਾਂ ਵਿੱਚ ਵੀ ਬਿਆਸ ਡੇਰੇ ਦੇ ਜਿਹੜੇ ਸਤਸੰਗ ਘਰ ਬਣੇ ਹੋਏ ਨੇ ਤੇ ਉੱਥੋਂ ਵੀ ਸੰਗਤ ਹੈ ਜਿਹੜੀ ਵੱਡੇ ਪੱਧਰ ਤੇ ਸਤਸੰਗ ਬਿਆਸ ਸੁਣਨ ਜ਼ਰੂਰ ਪਹੁੰਚਦੀ ਹੈ। ਖਾਸ ਕਰਕੇ ਜਦੋਂ ਡੇਰਾ ਮੁਖੀ ਸੰਗਤ ਨੂੰ ਸੰਬੋਧਨ ਕਰਦੇ ਨੇ ਤਾਂ ਉਸ ਸਮੇਂ ਹਰ ਇੱਕ ਸੂਬੇ ਤੋਂ ਸੰਗਤ ਹੈ ਜਿਹੜੀ ਉਹ ਬਿਆਸ ਡੇਰਾ ਪਹੁੰਚਦੀ ਹੈ ਤੇ ਇਸ ਦੇ ਸੰਬੰਧੀ ਵੱਖ-ਵੱਖ ਜਿਹੜੇ ਆ ਪ੍ਰੋਗਰਾਮ ਵੀ ਕਰਵਾਏ ਜਾਂਦੇ ਆ ਅਤੇ ਵੱਖ-ਵੱਖ ਜਿਹੜੇ ਸ਼ਡਿਊਲ ਹੈ ਉਹ ਡੇਰੇ ਵੱਲੋਂ ਸੰਗਤ ਦਾ ਜਾਰੀ ਕੀਤਾ ਜਾਂਦਾ ਤੇ ਉਸ ਦੇ ਤਹਿਤ ਸੰਗਤ ਜਿਹੜੀ ਹਾਜ਼ਰੀ ਦੇ ਲਈ ਡੇਰਾ ਬਿਆਸ ਪਹੁੰਚਦੀ ਹੈ। ਤਾਂ ਡੇਰਾ ਬਿਆਸ ਦਾ ਅੱਜ ਜਿਹੜਾ ਨਵਾਂ ਮੁਖੀ ਆ ਉਹ ਚੁਣ ਲਿਆ ਗਿਆ ਤੇ ਵੱਡਾ ਫੈਸਲਾ ਲਿਆ ਗਿਆ ਤੇ ਕਿਤੇ ਨਾ ਕਿਤੇ ਇਸ ਫੈਸਲੇ ਨੂੰ ਲੈ ਕੇ ਸੰਗਤ ਜ਼ਰੂਰ ਇੱਕ ਵਾਰ ਹੈਰਾਨ ਹੋਈ ਹੈ। ਹਾਲਾਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਡੇਰਾ ਮੁਖੀ ਬਦਲੇ ਗਏ ਨੇ। ਤਾਂ ਗੁਰਿੰਦਰ ਸਿੰਘ ਢਿੱਲੋਂ ਵੀ ਪਹਿਲਾਂ ਜਿਹੜੇ ਆ ਡੇਰਾ ਮੁਖੀ ਬਣਾਏ ਗਏ ਸੀ ਉੱਨੀ ਸੌ ਨੱਬੇ ਦਰਮਿਆਨ, ਤਾਂ ਉਸ ਤੋਂ ਬਾਅਦ ਹੁਣ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜੇਕਰ ਦੇਖੀ ਜਾਵੇ ਤਾਂ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਚੁਣਿਆ ਗਿਆ। ਇਸ ਦੇ ਚੱਲਦਿਆਂ ਸੰਗਤ 'ਚ ਹੁਣ ਵੱਡਾ ਉਤਸ਼ਾਹ ਵੀ ਹੈ, ਕਿਉਂਕਿ ਭਲਕੇ ਵੱਡਾ ਪ੍ਰੋਗਰਾਮ ਜਿਹੜਾ ਉਹ ਡੇਰਾ ਬਿਆਸ 'ਚ ਹੋਣ ਜਾ ਰਿਹਾ ਤੇ ਉਧਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਤਾਂ ਭਲਕੇ ਗੱਦੀ ਜਿਹੜੀ ਆ ਉਹ ਜਸਦੀਪ ਸਿੰਘ ਗਿੱਲ ਨੂੰ ਸੌਂਪੀ ਜਾਏਗੀ ਤੇ ਡੇਰਾ ਬਿਆਸ ਦੇ ਉੱਤਰਾਧਿਕਾਰੀ ਜਿਹੜੇ ਆ ਜਸਦੀਪ ਸਿੰਘ ਗਿੱਲ ਲਗਾਏ ਜਾਣਗੇ। ਡੇਰਾ ਬਿਆਸ ਨਾਲ ਜੁੜੀ ਹੋਈ ਸੰਗਤ ਨੇ ਸੋਚਿਆ ਵੀ ਨਹੀਂ ਹੋਣਾ ਕਿ ਸੋਮਵਾਰ ਵਾਲੇ ਦਿਨ ਕੋਈ ਵੱਡਾ ਫੈਸਲਾ ਡੇਰੇ ਵੱਲੋਂ ਲਿਆ ਜਾਏਗਾ। ਖਾਸ ਕਰਕੇ ਜੇਕਰ ਗੱਲ ਕਰੀਏ ਡੇਰਾ ਮੁਖੀ ਦੀ, ਤਾਂ ਡੇਰਾ ਮੁਖੀ ਨੂੰ ਲੈ ਕੇ ਅੱਜ ਵੱਡਾ ਫੈਸਲਾ ਡੇਰੇ ਵੱਲੋਂ ਲੈ ਲਿਆ ਗਿਆ। ਇਸ ਤੇ ਗੱਲਬਾਤ ਕਰਾਂਗੇ ਕਿ ਹੁਣ ਡੇਰਾ ਮੁਖੀ ਕੌਣ ਹੋਣਗੇ ਅਤੇ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਜਿਹੜੀ ਆ ਗੁਰਗੱਦੀ ਛੱਡ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਨਵਾਂ ਚੁਣ ਲਿਆ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹ ਹੁਣ ਸਾਰੇ ਕੰਮਕਾਰਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਮੁਖੀ ਨੇ ਜਦੋਂ ਆਪਣਾ ਸਭ ਕੁਝ ਐਲਾਨ ਕੀਤਾ ਤਾਂ ਇਸ ਦੇ ਨਾਲ ਹੀ ਡੇਰੇ ਦੇ ਸੈਕਟਰੀ ਦਵਿੰਦਰ ਸਿੱਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਇੱਕ ਅਧਿਆਤਮਿਕ ਸੰਸਥਾ ਹੈ ਜੋ ਕਿ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਸੋਮਵਾਰ ਨੂੰ ਇਸ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਘੋਸ਼ਣਾ ਕੀਤੀ ਕਿ ਇਸ ਡੇਰੇ ਦੇ ਮੁਖੀ ਹੁਣ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਹੋਣਗੇ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਸਿਪਲਾ ਕੰਪਨੀ ਨਾਲ ਜੁੜੇ ਹੋਏ ਨੇ ਅਤੇ ਕੈਮੀਕਲ ਇੰਜੀਨੀਅਰਿੰਗ ਵਿੱਚ ਡਾਕਟਰੇਟ ਨੇ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਅਤੇ Indian Institute of Technology Delhi ਤੋਂ ਬੀਟੈਕ ਅਤੇ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਹੈ। ਦੋ ਸਤੰਬਰ ਤੋਂ ਜਸਦੀਪ ਸਿੰਘ ਗਿੱਲ ਰਸਮੀ ਤੌਰ ਤੇ ਗੱਦੀ ਸੰਭਾਲ ਲੈਣਗੇ। ਇਸ ਦੇ ਲਈ ਵੱਡਾ ਪ੍ਰੋਗਰਾਮ ਬਿਆਸ ਡੇਰੇ ਵੱਲ ਵਿੱਚ ਕਰਵਾਇਆ ਜਾਏਗਾ। ਜਸਦੀਪ ਸਿੰਘ ਗਿੱਲ ਸਿਪਲਾ ਲਿਮਟਿਡ ਕੰਪਨੀ ਦੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਈ ਵੀਹ ਸੌ ਚੌਵੀ ਤੱਕ ਇਸ ਅਹੁਦੇ ਤੇ ਆਪਣੀ ਸੇਵਾ ਨਿਭਾਈ ਹੈ ਅਤੇ ਇਕੱਤੀ ਮਈ ਵੀਹ ਸੌ ਚੌਵੀ ਨੂੰ ਉਹਨਾਂ ਨੇ ਇਸ ਅਹੁਦੇ ਤੋਂ ਆਪਣਾ ਅਸਤੀਫਾ ਵੀ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਸ ਜੂਨ ਉੱਨੀ ਸੌ ਨੱਬੇ ਨੂੰ ਹਜ਼ੂਰ ਮਹਾਰਾਜ ਚਰਨ ਸਿੰਘ ਜੀ ਦੇ ਅਕਾਲ ਚਲਾਣਾ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਣੇ ਸਨ। ਉਹਨਾਂ ਨੇ ਲੰਬਾ ਸਮਾਂ ਡੇਰਾ ਬਿਆਸ ਮੁਖੀ ਵਜੋਂ ਸੇਵਾ ਕੀਤੀ, ਪਰ ਬੀਤੇ ਕੁਝ ਸਾਲਾਂ ਤੋਂ ਉਹ ਕੈਂਸਰ ਦੀ ਬਿਮਾਰੀ ਦਾ ਸਾਹਮਣਾ ਕਰ ਰਹੇ ਨੇ ਅਤੇ ਦਿਲ ਦੀ ਬਿਮਾਰੀ ਦੇ ਵੀ ਮਰੀਜ਼ ਦੱਸੇ ਜਾ ਰਹੇ ਨੇ, ਜਿਸ ਕਰਕੇ ਹੁਣ ਵੱਡਾ ਫੈਸਲਾ ਲਿਆ ਗਿਆ ਕਿ ਬਿਆਸ ਡੇਰਾ ਦਾ ਮੁਖੀ ਜਸਦੀਪ ਸਿੰਘ ਗਿੱਲ ਨੂੰ ਲਗਾ ਦਿੱਤਾ ਗਿਆ ਹੈ। ਜਸਦੀਪ ਸਿੰਘ ਭਲਕੇ ਦੋ ਸਤੰਬਰ ਨੂੰ ਬਿਆਸ ਡੇਰੇ ਦੀ ਗੱਦੀ ਸੰਭਾਲਣਗੇ, ਜਿਸ ਦੇ ਲਈ ਵੱਡਾ ਪ੍ਰੋਗਰਾਮ ਤੇ ਸਤਸੰਗ ਕਰਵਾਇਆ ਜਾਏਗਾ। ਡੇਰੇ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਜੇਕਰ ਦੇਖਿਆ ਜਾਵੇ ਕਿ ਡੇਰਾ ਉਸ ਸਮੇਂ ਜ਼ਰੂਰ ਚਰਚਾ ਦਾ ਵਿਸ਼ਾ ਬਣਦਾ ਰਿਹਾ ਜਦੋਂ ਲੋਕ ਸਭਾ ਚੋਣਾਂ ਸੀ, ਕਿਉਂਕਿ ਲੋਕ ਸਭਾ ਚੋਣਾਂ ਦਰਮਿਆਨ ਪੰਜਾਬ ਦੇ ਜਿੰਨੇ ਵੀ ਉਮੀਦਵਾਰ ਸਨ ਜ਼ਿਆਦਾਤਰ ਉਹ ਡੇਰੇ ਬਿਆਸ ਵਿੱਚ ਹਾਜ਼ਰੀ ਲਵਾ ਕੇ ਆਏ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਡੇਰੇ ਦੇ ਕਈ ਵਾਰ ਚੱਕਰ ਲਗਾ ਚੁੱਕੇ ਨੇ ਤੇ ਉੱਥੇ ਹੀ ਜੇਕਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਡੇਰਾ ਬਿਆਸ ਵਿੱਚ ਹਾਜ਼ਰੀ ਲਵਾਈ ਸੀ ਅਤੇ ਰਾਜਨਾਥ ਸਿੰਘ ਜੋ ਕਿ ਰੱਖਿਆ ਮੰਤਰੀ ਨੇ ਉਹ ਵੀ ਇਸ ਡੇਰੇ ਵਿੱਚ ਹਾਜ਼ਰੀ ਲਵਾ ਕੇ ਗਏ ਸਨ ਤੇ ਇਸ ਇਸ ਡੇਰੇ ਦਾ ਪ੍ਰਭਾਵ ਹੈ ਜਿਹੜਾ ਉਹ ਹਿਮਾਚਲ ਪ੍ਰਦੇਸ਼ ਵਿੱਚ ਵੱਡੇ ਪੱਧਰ ਤੇ ਦੇਖਿਆ ਜਾਂਦਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਵੀ ਵੱਡੇ ਪੱਧਰ ਤੇ ਵੱਡੀ ਗਿਣਤੀ 'ਚ ਜਿਹੜੀ ਸੰਗਤ ਹੈ ਉਹ ਡੇਰੇ ਨਾਲ ਜੁੜੀ ਹੋਈ ਹੈ। ਉੱਥੇ ਜੇਕਰ ਦੇਖਿਆ ਜਾਵੇ ਕਿ ਉੱਤਰ ਪ੍ਰਦੇਸ਼, ਦਿੱਲੀ ਜਾਂ ਬਾਕੀ ਸਟੇਟਾਂ ਦੀ ਗੱਲ ਕਰੀਏ ਤਾਂ ਬਾਕੀ ਸਟੇਟਾਂ ਵਿੱਚ ਵੀ ਬਿਆਸ ਡੇਰੇ ਦੇ ਜਿਹੜੇ ਸਤਸੰਗ ਘਰ ਬਣੇ ਹੋਏ ਨੇ ਤੇ ਉੱਥੋਂ ਵੀ ਸੰਗਤ ਹੈ ਜਿਹੜੀ ਵੱਡੇ ਪੱਧਰ ਤੇ ਸਤਸੰਗ ਬਿਆਸ ਸੁਣਨ ਜ਼ਰੂਰ ਪਹੁੰਚਦੀ ਹੈ। ਖਾਸ ਕਰਕੇ ਜਦੋਂ ਡੇਰਾ ਮੁਖੀ ਸੰਗਤ ਨੂੰ ਸੰਬੋਧਨ ਕਰਦੇ ਨੇ ਤਾਂ ਉਸ ਸਮੇਂ ਹਰ ਇੱਕ ਸੂਬੇ ਤੋਂ ਸੰਗਤ ਹੈ ਜਿਹੜੀ ਉਹ ਬਿਆਸ ਡੇਰਾ ਪਹੁੰਚਦੀ ਹੈ ਤੇ ਇਸ ਦੇ ਸੰਬੰਧੀ ਵੱਖ-ਵੱਖ ਜਿਹੜੇ ਆ ਪ੍ਰੋਗਰਾਮ ਵੀ ਕਰਵਾਏ ਜਾਂਦੇ ਆ ਅਤੇ ਵੱਖ-ਵੱਖ ਜਿਹੜੇ ਸ਼ਡਿਊਲ ਹੈ ਉਹ ਡੇਰੇ ਵੱਲੋਂ ਸੰਗਤ ਦਾ ਜਾਰੀ ਕੀਤਾ ਜਾਂਦਾ ਤੇ ਉਸ ਦੇ ਤਹਿਤ ਸੰਗਤ ਜਿਹੜੀ ਹਾਜ਼ਰੀ ਦੇ ਲਈ ਡੇਰਾ ਬਿਆਸ ਪਹੁੰਚਦੀ ਹੈ। ਤਾਂ ਡੇਰਾ ਬਿਆਸ ਦਾ ਅੱਜ ਜਿਹੜਾ ਨਵਾਂ ਮੁਖੀ ਆ ਉਹ ਚੁਣ ਲਿਆ ਗਿਆ ਤੇ ਵੱਡਾ ਫੈਸਲਾ ਲਿਆ ਗਿਆ ਤੇ ਕਿਤੇ ਨਾ ਕਿਤੇ ਇਸ ਫੈਸਲੇ ਨੂੰ ਲੈ ਕੇ ਸੰਗਤ ਜ਼ਰੂਰ ਇੱਕ ਵਾਰ ਹੈਰਾਨ ਹੋਈ ਹੈ। ਹਾਲਾਂਕਿ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਡੇਰਾ ਮੁਖੀ ਬਦਲੇ ਗਏ ਨੇ। ਤਾਂ ਗੁਰਿੰਦਰ ਸਿੰਘ ਢਿੱਲੋਂ ਵੀ ਪਹਿਲਾਂ ਜਿਹੜੇ ਆ ਡੇਰਾ ਮੁਖੀ ਬਣਾਏ ਗਏ ਸੀ ਉੱਨੀ ਸੌ ਨੱਬੇ ਦਰਮਿਆਨ, ਤਾਂ ਉਸ ਤੋਂ ਬਾਅਦ ਹੁਣ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਜਸਦੀਪ ਸਿੰਘ ਗਿੱਲ ਨੂੰ ਨਵਾਂ ਡੇਰਾ ਮੁਖੀ ਚੁਣਿਆ ਗਿਆ। ਇਸ ਦੇ ਚੱਲਦਿਆਂ ਸੰਗਤ 'ਚ ਹੁਣ ਵੱਡਾ ਉਤਸ਼ਾਹ ਵੀ ਹੈ, ਕਿਉਂਕਿ ਭਲਕੇ ਵੱਡਾ ਪ੍ਰੋਗਰਾਮ ਜਿਹੜਾ ਉਹ ਡੇਰਾ ਬਿਆਸ 'ਚ ਹੋਣ ਜਾ ਰਿਹਾ ਤੇ ਉਧਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਵੀ ਕੀਤੇ ਜਾ ਰਹੇ ਨੇ। ਤਾਂ ਭਲਕੇ ਗੱਦੀ ਜਿਹੜੀ ਆ ਉਹ ਜਸਦੀਪ ਸਿੰਘ ਗਿੱਲ ਨੂੰ ਸੌਂਪੀ ਜਾਏਗੀ ਤੇ ਡੇਰਾ ਬਿਆਸ ਦੇ ਉੱਤਰਾਧਿਕਾਰੀ ਜਿਹੜੇ ਆ ਜਸਦੀਪ ਸਿੰਘ ਗਿੱਲ ਲਗਾਏ ਜਾਣਗੇ। ਡੇਰਾ ਬਿਆਸ ਨਾਲ ਜੁੜੀ ਹੋਈ ਸੰਗਤ ਨੇ ਸੋਚਿਆ ਵੀ ਨਹੀਂ ਹੋਣਾ ਕਿ ਸੋਮਵਾਰ ਵਾਲੇ ਦਿਨ ਕੋਈ ਵੱਡਾ ਫੈਸਲਾ ਡੇਰੇ ਵੱਲੋਂ ਲਿਆ ਜਾਏਗਾ। ਖਾਸ ਕਰਕੇ ਜੇਕਰ ਗੱਲ ਕਰੀਏ ਡੇਰਾ ਮੁਖੀ ਦੀ ਤਾਂ ਡੇਰਾ ਮੁਖੀ ਨੂੰ ਲੈ ਕੇ ਅੱਜ ਵੱਡਾ ਫੈਸਲਾ ਡੇਰੇ ਵੱਲੋਂ ਲੈ ਲਿਆ ਗਿਆ। ਇਸ ਤੇ ਗੱਲਬਾਤ ਕਰਾਂਗੇ ਕਿ ਹੁਣ ਡੇਰਾ ਮੁਖੀ ਕੌਣ ਹੋਣਗੇ ਅਤੇ ਗੁਰਿੰਦਰ ਸਿੰਘ ਢਿੱਲੋਂ ਨੇ ਕਿਉਂ ਜਿਹੜੀ ਆ ਗੁਰਗੱਦੀ ਛੱਡ ਦਿੱਤੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣਾ ਉੱਤਰਾਧਿਕਾਰੀ ਨਵਾਂ ਚੁਣ ਲਿਆ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਹੈ। ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਉਹ ਹੁਣ ਸਾਰੇ ਕੰਮਕਾਰਾਂ ਦੀ ਦੇਖਰੇਖ ਕਰਨਗੇ। ਇਸ ਸੰਬੰਧੀ ਡੇਰੇ ਦੇ ਮੁਖੀ ਨੇ ਜਦੋਂ ਆਪਣਾ ਸਭ ਕੁਝ ਐਲਾਨ ਕੀਤਾ ਤਾਂ ਇਸ ਦੇ ਨਾਲ ਹੀ ਡੇਰੇ ਦੇ ਸੈਕਟਰੀ ਦਵਿੰਦਰ ਸਿੱਕਰੀ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਰਾਧਾ ਸੁਆਮੀ ਸਤਸੰਗ ਬਿਆਸ ਇੱਕ ਅਧਿਆਤਮਿਕ ਸੰਸਥਾ ਹੈ ਜੋ ਕਿ ਅੰਮ੍ਰਿਤਸਰ ਦੇ ਨੇੜੇ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਸੋਮਵਾਰ ਨੂੰ ਇਸ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਘੋਸ਼ਣਾ ਕੀਤੀ ਕਿ ਇਸ ਡੇਰੇ ਦੇ ਮੁਖੀ ਹੁਣ ਪੰਤਾਲੀ ਸਾਲਾ ਜਸਦੀਪ ਸਿੰਘ ਗਿੱਲ ਹੋਣਗੇ। ਦੱਸ ਦਈਏ ਕਿ ਜਸਦੀਪ ਸਿੰਘ ਗਿੱਲ ਸਿਪਲਾ ਕੰਪਨੀ ਨਾਲ ਜੁੜੇ ਹੋਏ ਨੇ ਅਤੇ ਕੈਮੀਕਲ ਇੰਜੀਨੀਅਰਿੰਗ ਵਿੱਚ ਡਾਕਟਰੇਟ ਨੇ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਪੀ ਐਚ ਡੀ ਅਤੇ Indian Institute of Technology Delhi ਤੋਂ ਬੀਟੈਕ ਅਤੇ ਐਮਟੈਕ ਦੀ ਪੜ੍ਹਾਈ ਕੀਤੀ ਹੋਈ ਹੈ। ਦੋ ਸਤੰਬਰ ਤੋਂ ਜਸਦੀਪ ਸਿੰਘ ਗਿੱਲ ਰਸਮੀ ਤੌਰ ਤੇ ਗੱਦੀ ਸੰਭਾਲ ਲੈਣਗੇ। ਇਸ ਦੇ ਲਈ ਵੱਡਾ ਪ੍ਰੋਗਰਾਮ ਬਿਆਸ ਡੇਰੇ ਵੱਲ ਵਿੱਚ ਕਰਵਾਇਆ ਜਾਏਗਾ।
ਜਸਦੀਪ ਸਿੰਘ ਗਿੱਲ ਸਿਪਲਾ ਲਿਮਟਿਡ ਕੰਪਨੀ ਦੇ ਮੁੱਖ ਰਣਨੀਤੀ ਅਫਸਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਇਕੱਤੀ ਮਈ ਦੋ ਹਜ਼ਾਰ ਚੌਵੀ ਤੱਕ ਇਸ ਅਹੁਦੇ ਤੇ ਆਪਣੀ ਸੇਵਾ ਨਿਭਾਈ ਹੈ ਅਤੇ ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਉਹਨਾਂ ਨੇ ਇਸ ਅਹੁਦੇ ਤੋਂ ਆਪਣਾ ਅਸਤੀਫਾ ਵੀ ਦਿੱਤਾ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਸ ਜੂਨ ਉੱਨੀ ਸੌ ਨੱਬੇ ਨੂੰ ਹਜੂਰ ਮਹਾਰਾਜ ਚਰਨ ਸਿੰਘ ਜੀ ਦੇ ਅਕਾਲ ਚਲਾਣਾ ਤੋਂ ਬਾਅਦ ਡੇਰਾ ਬਿਆਸ ਦੇ ਮੁਖੀ ਬਣੇ ਸਨ। ਉਹਨਾਂ ਨੇ ਲੰਬਾ ਸਮਾਂ ਡੇਰਾ ਬਿਆਸ ਮੁਖੀ ਵਜੋਂ ਸੇਵਾ